ਇਮਾਂਗਲਾ ਸਥਿਤ ਮਾਂਜੋਗ ਸੀਨੀਅਰ ਤਾਨ ਪੁਲਿਸ ਬਠਿੰਡਾ ਦੇ ਦਿਸ਼ਾ ਨਿਰਦਾਸਾ ਸਾਥ ਮਾੜੀ ਅਸਫਾਬਦਤ ਚਲਾਈ ਗਈ ਕਾਰਵਾਈ ਤਹਿਤ ਐਸਪੀ ਸਿਟੀ ਬਠਿੰਡਾ ਤੇ ਡੀਐਸਪੀ ਸਿਟੀ 1 ਬਠਿੰਡਾ ਦੀ ਗਵਾਹੀ ਦੇ ਵਿੱਚ ਕਤਵਾਲੀ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ 14 ਸਾਈਕਲ ਬਰਾਮਦ ਕੀਤੇ ਗਏ ਹਨ ਸਾਨੂੰ ਕੱਲ ਇਤਲਾਹ ਮਿਲੀ ਸੀ ਕਿ ਦੋ ਵਿਅਕਤੀ ਜਿਨ੍ਹਾਂ ਦਾ ਨਾਮ ਦੀਪਕ ਜੋ ਕਿ ਜਨਤਾਨਗਰ ਦਾ ਰਹਿਣ ਵਾਲਾ ਹੈ ਅਤੇ ਅਮਿਤ కుమార్ ਜੋ ਕਿ ਬੱਲਾਰਾਮ ਨਗਰ ਦਾ ਰਹਿਣ ਵਾਲਾ ਸਾਈਕਲ ਚੋਰੀ ਕਰਨ ਦੀ ਆਦਤੀ ਹਨ ਅਤੇ ਏਰੀਏ ਵਿੱਚ ਘੁੰਮ ਰਹੇ ਹਨ ਉਹਨਾਂ ਦੇ ਸਾਡੇ ਵੱਲੋਂ ਜਿਹੜੀ ਐਫ ਆਈ ਆਰ ਨੰਬਰ 19 ਪੀਐਸ ਕਤਵਾਲੀ 303 ਸੈਕਸ਼ਨ 2 ਬੀ ਐਨਐਸ ਤੱਕ ਦਰਜ ਕੀਤੀ ਗਈ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਪੁਸ਼ਕਿਸ ਤੋਂ ਬਾਅਦ ਉਹਨਾਂ ਤੋਂ 13 ਸਾਈਕਲ ਹੋਰ ਪ੍ਰਾਪਤ ਕੀਤੇ ਗਏ ਸਰੇ ਕਿੰਨੇ ਪੈਸੇ ਲਾਏ ਇਹ ਪਿਛਲੇ ਕੁਝ ਹਸੇ ਤੋਂ ਜਿਹੜੇ ਹੈਗੇ ਚੋਰੀ ਕਰ ਰਹੀ ਸੀ ਸੈਂਕਲ ਆਮ ਮਾਰਕੀਟ ਏਰੀਆ ਸਤਵਾਲੀ ਤੇ ਸ਼ਹਿਰ ਦੇ ਏਰੀਏ ਵਿੱਚੋਂ ਕਰ ਰਹੀ ਸੀ ਜਿਹੜੇ ਕਿ ਪਿੱਛੇ ਪਹਿਲਾਂ ਵੀ ਇਨਾਂ ਤੇ ਮਕਦਮਾ ਸਨੇਚਿੰਗ ਅਤੇ ਚੋਰੀ ਦਾ ਦਰਜ ਹੈਗਾ ਸਿਵਲ ਲਾਈਨ ਤੇ ਕਿਤਵਾਲੀ ਜਿਹੜੇ ਕਿ ਪਿਛਲੇ 5-6 ਮਹੀਨਿਆਂ ਤੋਂ ਜਿਹੜੇ ਹੈਗੇ ਦੋਵੇਂ ਜੇਲ੍ਹ ਵਿੱਚੋਂ ਬਾਹਰ ਆਏ ਸਨ ਜੀ ਪਤਾ ਕਿਵੇਂ ਲੱਗੇ ਕਿਵੇਂ ਰਦਾ ਦੇ ਕੁਰਸੀ ਨਾਲ ਦੇਖੋ ਕਿਦੋਂ ਇੱਕ ਸਰ ਨੂੰ ਵਿਅਕਤੀ ਨੇ ਜਿਹੜੀ ਹੈਗੀ ਇਹ ਬਿਆਨ ਲਿਖਾਇਆ ਸੀ ਕਿ ਉਸਨੇ ਇਹਦਾ ਪਿਛਲੇ ਸਮੇਂ ਦੇ ਵਿੱਚ ਉਹਦਾ ਸਾਈਕਲ ਚੋਰੀ ਹੋ ਗਿਆ ਸੀ ਜਿਸ ਤੇ ਪੁਲਿਸ ਨੇ ਵੀਡੀਓ ਫੁਟੇਜ ਤੋਂ ਅਤੇ ਉਸ ਦੀ ਜਿਹੜੀ ਪੜਤਾਲ ਤੋਂ ਜਿਹੜਾ ਹੈਗਾ ਇਹ ਇਹਨਾਂ ਦੋਵਾਂ ਵਿਅਕਤੀਆਂ ਨੂੰ ਜਿਹੜਾ ਹੈਗਾ ਆਇਡੈਂਟੀਫਾਈ ਕੀਤਾ ਅਤੇ ਉਸ ਦੇ ਬਿਆਨਾਂ ਦੇ ਆਧਾਰ ਤੇ ਇੱਕ ਪਰਚਾ ਦਰਜ ਕੀਤਾ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਦਰਾਨੇ 32 ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਨੇ ਜਿਹੜੇ ਚੋਰੀ ਕੀਤੇ ਸਾਈਕਲ ਹੈਗੇ ਨੇ ਜਿਹੜਾ ਦੋਸ਼ੀ ਬੱਲਾਰਾਮ ਨਗਰ ਦਾ ਰਹਿਣ ਵਾਲਾ ਹੈਗਾ ਉਸ ਦੇ ਘਰ ਤੋਂ 13 ਸਾਈਕਲ ਬਰਾਮਦ ਕੀਤੇ ਹਨ ਅਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਉਹਨਰਰ ਮਾਨ ਲੈ ਕੇ ਕਿਹੜੀ ਹੈਗੀ ਅਗਲੀ ਤਫਤੀਸ਼ ਕੀਤੀ ਜਾ ਰਹੀ ਪਹਿਲਾਂ ਕੋਈ ਵਿਚਚ ਕਰੇ ਤਾਂ ਨਹੀਂ ਨਹੀਂ ਫਿਲਹਾਲ ਜਿਹੜੇ ਸਾਰੇ ਸਾਈਕਲ ਹੈਗੇ ਆ ਉਹਨਾਂ ਤੋਂ ਇੱਕ ਸਾਈਕਲ ਮੌਕੇ ਤੋਂ ਬਰਾਮਦ ਹੋਇਆ ਬਾਕੀ ਘਰ ਤੋਂ ਬਰਾਮਦ ਹੋਏ ਆ ਜਿਹੜੇ ਕਿ ਇਹਨਾਂ ਨੂੰ ਬਾਹ ਕਿਹੜੇ ਹੈਗੇ ਇਹਨਾਂ ਨੇ ਜਿਹੜਾ ਹੈਗਾ ਵੀਰ ਚੰਨਾ ਸੀ ਸਾਰੇ ਸਾਈਕਲ ਨਹੀਂ ਕਿਉਂ ਚੋਰੀ ਕਰਦੇ ਸੀ ਦਾ ਦੇਖੋ ਇਹ ਇੱਕ ਆਮ ਜਿਹੜੀ ਹੁਣ ਤੱਕ ਦੀ ਜਿਹੜੀ ਤਫਤੀਸ਼ ਦੇ ਵਿੱਚ ਆਇਆ ਕਿ ਇਹ ਆਮ ਕਿਹੜੇ ਹੈਗੇ ਨਹੀਂ ਹੁਕੂਮਤ ਫਿਰਨਾਰੀ ਵਿਅਕਤੀ ਸੀ ਆਪਦੇ ਲੋੜ ਦੇ ਲਈ ਪੈਸਿਆਂ ਦੇ ਲੋੜ ਲਈ ਇਹੀ ਕਿਹੜਾ ਹੈਗਾ ਇਸ ਦੀ ਚੋਰੀ ਕਰਦੇ ਸਨ ਸਾਰੇ ਸਾਈਕਲ ਤੇ ਹੈਗੇ ਕਿਥੋਂ ਘੁੰਚਾ ਚੋਰ ਕਿਤੇ ਉੱਪਰ ਆ ਨਾ ਆ ਰਿਹਾ ਦੇਖੋ ਜ਼ਿਆਦਾਤਰ ਇਹ ਲੇਬਰ ਮੈਨਾਂ ਨੂੰ ਹੀ ਟਾਸਕ ਬਣਾਉਦੇ ਸਨ ਜੋ ਕਿ ਕੰਮਕਾਰ ਦੇ ਸੰਬੰਧ ਦੇ ਵਿੱਚ ਬਾਜ਼ਾਰ ਦੇ ਵਿੱਚ ਜਾਂ ਦੁਕਾਨਾਂ ਤੇ ਕੋਈ ਕੰਮ ਕਰਦੇ ਹਨ ਉੱਥੋਂ ਮਾਰਕੀਟਿੰਗ ਦੇ ਵਿੱਚੋਂ ਇਹ ਮੋਟਰਸਾਈਕਲ ਚੋਰੀ ਕਰ ਲੈਂਦੇ ਸਨ ਇਸ ਸੰਬੰਧ ਵਿੱਚ ਸਾਨੂੰ ਕਾਫੀ ਕੰਪਲੇਂਟਸ ਮਿਲੀਆਂ ਸੀ ਤੇ ਕਾਫੀ ਲੋਕ ਇਸ ਗੱਲ ਨਾਲ ਪ੍ਰਭਾਵ ਸੀ ਕਿਉਂਕਿ ਮਿਹਨਤ ਕਰ ਸ਼ਲੋਕ ਸੀ ਜਿੰਨਾਂ ਦਾ ਸਾਈਕਲ ਚੋਰੀ ਹੋਣਾ ਇੱਕ ਬਹੁਤ ਵੱਡੀ ਗੱਲ ਹੈ ਲੇਕਿਨ ਹੁਣ ਇਸ ਮਕਦਮੇ ਦੀ ਟਰੇਸ ਹੋਣ ਨਾਲ ਸਾਰੇ ਵਿਅਕਤੀਆਂ ਨੂੰ ਕਿਹੜਾ ਹੈਗਾ ਸਬੰਧਤ ਉਹਨਾਂ ਦੇ ਸਾਈਕਲ ਵਾਪਸ ਹੋ ਕੇ ਉਹਨਾਂ ਨੂੰ ਸਾਬਤ ਲੈ ਸਕੇ। ਸਾਰੇ ਬੇਸਿਕ ਕੰਮ ਵੀ ਕਰਦੇ। ਬੇਸਿਕ ਨਾ ਹੀ ਇਹ ਕਿਹੜੇ ਹੈਗਾ ਬੇਰੋਜ਼ਗਾਰੀ ਹੈਗੀ। ਉ르ਦੇ ਫਿਰਦੇ ਆ ਪੈਨਾ ਵੀ ਇਹਨਾਂ ਦਾ ਕ੍ਰਿਮੀਨਲ ਕੋਰ ਹੈ। ਦੇਖੋ ਹੁਣ ਤੱਕ ਦੀ ਤਤਤੀਸ਼ ਦੇ ਵਿੱਚ ਅਸੀਂ ਇਹਨਾਂ ਨੂੰ ਟੈਸਟ ਕਰਵਾਏ ਅੱਜ ਪੇਸ਼ ਕਰਨ ਲੱਗੇ ਜਣਾ ਮੈਡੀਕਲ ਟੈਸਟ ਕਰਾਇਆ। ਜੇਕਰ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਤਾਂ ਬਾਅਦ ਵਿੱਚ ਤੋਂ ਰੱਖਿਆ ਚ ਲਿਆ। ਸਰ ਕਿੰਨੇ ਟਾਈਮ ਤੋਂ ਕਿੱਥੇ ਕਿੰਨੇ ਹੋ ਗਏ? ਸਾਈਕੋਸਿਕ। ਦੇਖੋ ਹੁਣ ਤੱਕ ਦੀ ਜੋ ਤਤਤੀਸ਼ ਇੱਕ ਦਿਨ ਦੇ ਵਿੱਚ ਸਾਹਮਣੇ ਆਈ ਹੈਗੀ ਪਿਛਲੇ ਇੰਨਾ ਨੇ 1 ਮਹੀਨੇ ਤੋਂ ਕਿਹੜਾ ਹੈਗਾ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ ਤੇ ਹੁਣ ਇਹ ਕਿਹੜਾ ਹੈਗਾ ਕਿ ਵਿਚਨ ਦੀ ਆਦਤ ਦੇ ਵਿੱਚ